ਪਹਿਲਗਾਮ ਵਿੱਚ ਜੋ ਇੱਕ ਘਟਨਾ ਵਾਪਰੀ ਹੈ, ਹਿੰਦੂਆਂ ਤੇ ਜੋ ਅੱਤਵਾਦੀ ਹਮਲਾ ਹੋਇਆ ਹੈ, ਅੱਤਵਾਦੀ ਹਮਲਾ ਹੋਣ ਤੋਂ ਬਾਅਦ ਜਿਹੜਾ ਹੈਗਾ ਵੱਖ-ਵੱਖ ਰਿਵਿਊ ਜਿਹੜਾ ਹੈਗਾ ਸਾਹਮਣੇ ਨਿਕਲ ਕੇ ਆ ਰਹੇ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਨਿੰਦਣਯੋਗ ਘਟਨਾ ਹੈ, ਕਿਉਂਕਿ ਕਿਸੇ ਇਨਸਾਨ ਨੂੰ ਧਰਮ ਦੇ ਉੱਤੇ ਮਾਰ ਦੇਣਾ ਸਭ ਤੋਂ ਵੱਡੀ ਨਿੰਦਣਯੋਗ ਘਟਨਾ ਹੈ ਸਰ, ਕਿ ਧਰਮ ਜਿਹੜਾ ਹੈਗਾ ਕਿਸੇ ਨੂੰ ਨਫ਼ਰਤ ਕਰਨੀ ਨਹੀਂ ਸਿਖਾਉਂਦਾ।
ਪਿੱਛੇ ਇਹਨਾਂ ਦੇ ਕਿਸੇ ਕੋਈ ਮਤਲਬ ਨੇਤਾ ਵਗੈਰਾ ਦਾ ਕੋਈ ਮਤਲਬ ਸਟੇਟਮੈਂਟ ਦੇ ਰਿਹਾ ਸੀ, ਬਿਆਨ ਦੇ ਰਿਹਾ ਸੀਗਾ। ਉਹ ਕਹਿੰਦਾ ਵੀ ਸਾਡੀ ਕੁਰਾਨ ਦੇ ਵਿੱਚ ਮਤਲਬ ਹਿੰਦੂ ਨੂੰ ਕਾਫਰ ਕਿਹਾ ਗਿਆ ਹੈ, ਜਿੱਥੇ ਤੁਹਾਨੂੰ ਮਤਲਬ ਕਾਫਰ ਹਿੰਦੂ ਮਿਲਦਾ ਉਹਦਾ ਕਤਲ ਕਰ ਦਿਓ।
ਅੱਜ ਜੇ ਕਿਸੇ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਜਾਂ ਕਿਸੇ ਮੁਸਲਿਮ ਦਾ ਅੱਡ ਅੱਡ ਖੂਨ ਕੱਢਿਆ ਜਾਵੇ ਔਰ ਖੂਨ ਕੱਢ ਕੇ ਇਕੱਠਾ ਮਿਲਾ ਦਿੱਤਾ ਜਾਵੇ, ਉਹਨਾਂ 'ਚ ਇਹ ਪਛਾਣ ਕਰਨੀ ਔਖੀ ਹੋ ਜਾਣੀ ਹੈ ਵੀ ਕਿਹੜਾ ਖੂਨ ਹਿੰਦੂ ਦਾ, ਕਿਹੜਾ ਸਿੱਖ ਦਾ।
ਗੁਆਂਢੀ ਮੁਲਕ ਦਾ ਜੋ ਦਹਿਸ਼ਤਗਰਦ ਦੇ ਵਿੱਚ ਪਹਿਲਾਂ ਵੀ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਂ ਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਲੋਕਾਂ ਦੇ ਅਨਰੈਸਟ ਨੂੰ ਪੈਦਾ ਕਰਨ ਵਾਸਤੇ, ਸਰਕਾਰ ਨੂੰ ਖੇਰੋਂ ਘੇਰੋਂ ਕਰਨ ਵਾਸਤੇ ਉਹ ਅੱਗੇ ਹਮਲੇ ਕਰਾਉਂਦਾ ਰਿਹਾ।
ਪਾਕਿਸਤਾਨ ਇੱਕ ਐਸਾ ਵਾਇਰਸ ਹੈ ਜੋ ਅੱਤਵਾਦੀਆਂ ਨੂੰ ਪਾਲਦਾ ਹੈ, ਪਨਾਹ ਦਿੰਦਾ ਹੈ, ਸਿਖਲਾਈ ਦਿੰਦਾ ਹੈ ਔਰ ਭਾਰਤ ਦੇ ਵਿੱਚ ਅਜਿਹੀਆਂ ਕਾਰਵਾਈਆਂ ਕਰਨ ਦੇ ਲਈ ਉਕਸਾਉਂਦਾ ਹੈ ਤੇ ਭੇਜਦਾ ਹੈ।
ਉਹ ਜਨਾਬ, ਉਹਨਾਂ ਸ਼ਰਾਰਤੀ ਅਨਸਰਾਂ ਨੇ ਮਨੁੱਖਤਾ ਤੇ ਅਟੈਕ ਕੀਤਾ। ਇਕੱਲਾ ਇਹ ਉਹਨੂੰ ਇਹ ਹਿੰਦੂਵਾਦ ਨਾਲ ਨਾ ਜੋੜਿਆ ਜਾਵੇ। ਉਹ ਇੱਕ ਮਨੁੱਖ ਦਾ ਘਾਣ ਹੋਇਆ, ਇਕੱਲੇ ਹਿੰਦੂ ਦਾ ਨਹੀਂ ਹੋਇਆ।
ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੀਦਾ, ਪਰ ਮੀਡੀਆ ਦਾ ਕੁਝ ਹਿੱਸਾ, ਤੁਸੀਂ ਰਵੀਸ਼ ਕੁਮਾਰ ਨੂੰ ਸੁਣੋ, ਤੁਸੀਂ ਧਰੁਵ ਰਾਠੀ ਨੂੰ ਸੁਣੋ, ਉਹ ਅਸਲੀਅਤ ਦਿਖਾ ਰਹੇ ਨੇ ਵੀ ਨਹੀਂ ਉਸ ਮੀਡੀਆ ਨੂੰ ਕੂੜ ਪ੍ਰਚਾਰ ਕਰਨਾ ਚਾਹੀਦਾ, ਇੱਕ ਪਾਸੇ ਨਹੀਂ ਦੱਸਣਾ ਚਾਹੀਦਾ।
ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਸਖਤ ਤੋਂ ਸਖਤ ਐਕਸ਼ਨ ਲੈ ਕੇ ਉਹਨਾਂ ਆਤੰਕਵਾਦੀਆਂ ਤੇ ਸਬਕ ਸਿਖਾਇਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਆਤੰਕਵਾਦੀ ਹਮਲਾ ਕਰਨ ਦੀ ਸੋਚੇ ਨਾ।
ਇੰਨੀ ਵੱਡੀ ਤਰਾਸਦੀ ਕੀਤੀ ਹੈ, ਬਹੁਤ ਹੀ ਮੰਦਭਾਗੀ ਇਹ ਜਿਹੜੀ ਘਟਨਾ ਸੀਗੀ, ਜਿਹਦਾ ਅਸੀਂ ਸਾਰੇ ਸ਼ਹਿਰ ਵਾਸੀ ਕੀ ਸਾਰਾ ਹਿੰਦੁਸਤਾਨ ਹੀ ਇਹਦਾ ਵਿਰੋਧ ਕਰਦੇ ਹਾਂ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਪਹਿਲਗਾਮ ਵਿੱਚ ਜੋ ਇੱਕ ਘਟਨਾ ਵਾਪਰੀ ਹੈ, ਹਿੰਦੂਆਂ ਤੇ ਜੋ ਅੱਤਵਾਦੀ ਹਮਲਾ ਹੋਇਆ ਹੈ, ਅੱਤਵਾਦੀ ਹਮਲਾ ਹੋਣ ਤੋਂ ਬਾਅਦ ਜਿਹੜਾ ਹੈਗਾ ਵੱਖ-ਵੱਖ ਰਿਵਿਊ ਜਿਹੜਾ ਹੈਗਾ ਸਾਹਮਣੇ ਨਿਕਲ ਕੇ ਆ ਰਹੇ ਨੇ ਤੇ ਲੋਕ ਵੀ ਆਪਣੇ ਜਿਹੜਾ ਹੈਗਾ ਪੱਖ ਦੇ ਰਹੇ ਨੇ ਮੀਡੀਆ ਅੱਗੇ, ਤੇ ਇਸ ਨਾਲ ਜਿਹੜਾ ਹੈਗਾ ਇੰਡੀਆ ਪਾਕਿਸਤਾਨ ਦੇ ਰਿਲੇਸ਼ਨ ਤੇ ਜਿਹੜਾ ਹੈਗਾ ਕੀ ਅਸਰ ਪਿਆ ਤੇ ਨਾਲ ਇਹ ਘਟਨਾ ਇਸ ਤੋਂ ਬਾਅਦ ਅੱਗੇ ਕੋਈ ਇਸਦਾ ਜਾਤੀਵਾਦ ਤੇ ਕੋਈ ਜਿਹੜਾ ਹੈਗਾ ਅਸਰ ਹੋਵੇਗਾ ਜਾਂ ਨਹੀਂ, ਇਹ ਗੱਲਾਂ ਕਰਨ ਵਾਸਤੇ ਜੋ ਆਪਣਾ ਕੋਟਕਪੂਰਾ ਸ਼ਹਿਰ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਅਤੇ ਹੋਰ ਲੋਕ ਨੁਮਾਇੰਦੇ, ਉਹਨਾਂ ਨਾਲ ਗੱਲਬਾਤ ਕਰਨ ਦਾ ਪ੍ਰੋਗਰਾਮ ਲਿਖਿਆ। ਇਸ ਸਮੇਂ ਸਾਡੇ ਨਾਲ ਜੁੜੇ ਨੇ ਐਡਵੋਕੇਟ ਅਵਤਾਰ ਕਿਸ਼ਨ ਜੀ। ਉਹਨਾਂ ਨੂੰ
ਬਹੁਤ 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 ਧੰਨਵਾਦ ਜੀ ਤੁਹਾਡਾ, ਰੋਹਿਤ ਜੀ।
ਸਰ, ਅੱਜ ਜਿਹੜਾ ਹੈਗਾ ਪਹਿਲਗਾਮ ਵਿੱਚ ਇੱਕ ਘਟਨਾ ਵਾਪਰੀ ਹੈ, ਜੋ ਹਿੰਦੂਆਂ ਤੇ ਤਸ਼ੱਦਦ ਹੋਇਆ, ਅੱਤਵਾਦੀ ਹਮਲਾ ਹੋਇਆ, ਉਸ ਜੋ ਹਿੰਦੂ ਮਰੇ ਨੇ, ਤੇ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਮਤਲਬ ਜਿਹੜਾ ਹੈਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਨਿੰਦਣਯੋਗ ਘਟਨਾ ਹੈ, ਕਿਉਂਕਿ ਕਿਸੇ ਇਨਸਾਨ ਨੂੰ ਧਰਮ ਦੇ ਉੱਤੇ ਮਾਰ ਦੇਣਾ ਸਭ ਤੋਂ ਵੱਡੀ ਨਿੰਦਣਯੋਗ ਘਟਨਾ ਹੈ। ਇਸ ਕਰਕੇ ਧਰਮ ਜਿਹੜਾ ਹੈਗਾ ਕਿਸੇ ਨੂੰ ਨਫ਼ਰਤ ਕਰਨੀ ਨਹੀਂ ਸਿਖਾਉਂਦਾ, ਧਰਮ ਸਿਖਾਉਂਦਾ ਪਿਆਰ ਕਰਨਾ, ਹਨਾ। ਧਰਮ ਦਾ ਇਹੀ ਵਿਸ਼ਾ ਹੈ ਕਿ ਅਸੀਂ ਸਾਰਿਆਂ ਨੂੰ ਪਿਆਰ ਕਰੀਏ, ਸਾਰਿਆਂ ਨੂੰ ਇਨਸਾਨ ਸਮਝੀਏ, ਸਾਰਿਆਂ ਦੇ ਵਿੱਚ ਖੂਨ ਇੱਕੋ ਹੈ। ਇਸ ਕਰਕੇ ਜਿਹੜਾ ਰਿਲੇਸ਼ਨ ਹੈ ਇੰਡੀਆ ਪਾਕਿਸਤਾਨ ਦਾ ਰਿਲੇਸ਼ਨ ਹੈ, ਉਹ ਇਸ ਕਰਕੇ ਵਿਗੜਨਾ ਨਹੀਂ ਹੈ ਕਿ ਕਿਸੇ ਨੇ ਬੰਦੇ ਨੇ ਹਿੰਦੂ ਕਹਿ ਕੇ ਕਿਸੇ ਨੂੰ ਗੋਲੀ ਮਾਰ ਦਿੱਤੀ ਹੈ ਨਾ, ਤੇ ਇਸ ਕਰਕੇ ਇਹ ਬਹੁਤ ਵੱਡੀ ਘਟਨਾ ਹੈ। ਇਹ ਇਨਸਿਕਿਉਰਿਟੀ ਹੈ, ਸਿਕਿਉਰਿਟੀ ਦੇ ਉੱਤੇ ਫੇਲਿਅਰ ਹੈ ਇੰਟਰਨਲ ਦਾ ਸਟੇਟ ਦੇ ਵਿੱਚ ਜਿਹੜੀ ਇੰਟਰਨਲ ਸਿਕਿਉਰਿਟੀ ਹੈ ਉਹ ਉਹਦੀ ਫੇਲਿਅਰ ਹੈ, ਨਾ ਕਿ ਇੰਡੀਆ ਪਾਕਿਸਤਾਨ ਦਾ ਰਿਲੇਸ਼ਨ ਦੀ ਪ੍ਰੋਬਲਮ ਹੈ।
ਨਹੀਂ, ਇਸ ਘਟਨਾ ਤੋਂ ਬਾਅਦ ਜਿਹੜਾ ਹੈਗਾ ਵੀ ਜਾਤੀਵਾਦ ਦੀ ਕੋਈ ਜਿਹੜਾ ਸਮੱਸਿਆ ਤਾਂ ਨਹੀਂ ਪੈਦਾ ਹੁੰਦੀ?
ਜਾਤੀਵਾਦ ਦੀ ਕੋਈ ਸਮੱਸਿਆ ਪੈਦਾ ਨਹੀਂ ਹੁੰਦੀ, ਕਿਉਂਕਿ ਇਹ ਲੋਕ ਸਮਝਦੇ ਆ ਕਿ ਸਾਡਾ ਦੇਸ਼ ਜਿਹੜਾ ਹੈ ਸੈਕੂਲਰ ਹੈ। ਅਸੀਂ ਆਪਦੇ ਗੁਆਂਢੀ ਨਾਲ, ਸਾਡਾ ਗੁਆਂਢੀ ਕੋਈ ਮੁਸਲਿਮ ਹੈ, ਸਾਡਾ ਗੁਆਂਢੀ ਕੋਈ ਸਿੱਖ ਹੈ, ਸਾਡਾ ਗੁਆਂਢੀ ਕੋਈ ਈਸਾਈ ਹੈ, ਅਸੀਂ ਉਹਨਾਂ ਨਾਲ ਲੜਦੇ ਥੋੜ੍ਹੀ ਫਿਰਦੇ ਹਾਂ। ਇਸ ਕਰਕੇ ਅਸੀਂ ਲੜਨ ਵਾਸਤੇ ਨਹੀਂ ਪੈਦਾ ਹੋਏ, ਅਸੀਂ ਤਾਂ ਪਿਆਰ ਕਰਨ ਵਾਸਤੇ ਪੈਦਾ ਹੋਏ ਹਾਂ। ਸਾਰੇ ਹਿੰਦੁਸਤਾਨ ਦੇ ਲੋਕ, ਸਾਰੇ ਭਾਰਤ ਦੇ ਲੋਕ ਉਹ ਇੱਕੋ ਹੀ ਜਿਹੜੇ ਹੈਗੇ ਆ ਸੰਵਿਧਾਨ ਥੱਲੇ ਜਿਉਂਦੇ ਆ ਤੇ ਸੰਵਿਧਾਨ ਸਾਰਿਆਂ ਨੂੰ ਸੈਕੂਲਰ ਹੋਣਾ ਸਿਖਾਉਂਦਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਬੇਟਾ ਨਰੂਲਾ, ਐਜ਼ ਏ ਪ੍ਰਚਾਰ ਸਕੱਤਰ ਆਮ ਪਾਰਟੀ।
ਜਿਵੇਂ ਪਹਿਲਗਾਮ ਦੇ ਵਿੱਚ ਜੋ ਹਿੰਦੂਆਂ ਤੇ ਅਟੈਕ ਹੋਇਆ, ਉੱਥੇ ਹਿੰਦੂ ਮਰੇ ਨੇ, ਵੀ ਉਸ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ, ਕੀ ਮਤਲਬ ਕਹਿਣਾ ਚਾਹੁੰਦੇ ਤੁਸੀਂ ਉੱਥੇ?
ਬਹੁਤ ਨਿੰਦਣਯੋਗ ਜਿਹੜੀ ਘਟਨਾ ਹੈਗੀ ਹੈ ਜੀ। ਅਸੀਂ ਕਿਸੇ ਦੀ ਚੁੰਡੀ ਵੱਢ ਦਿੰਦੇ ਸਾਨੂੰ ਤਾਂ ਤਕਲੀਫ ਹੁੰਦੀ ਹੈ। ਉਹਨਾਂ ਨੇ ਛਾਂਟ ਛਾਂਟ ਕੇ ਮਤਲਬ ਅੱਤਵਾਦੀਆਂ ਨੇ, ਪੱਖਵਾਦੀਆਂ ਨੇ, ਇਹ ਜਿਹੜਾ ਮਤਲਬ ਕੰਮ ਮਤਲਬ ਕਰਨ ਵਾਲੇ ਤੇ ਕੰਮ ਕਰਵਾਉਣ ਵਾਲਿਆਂ ਨੇ ਛਾਂਟ ਛਾਂਟ ਕੇ ਹਿੰਦੂਆਂ ਦਾ ਉਹਨਾਂ ਨੇ ਮਤਲਬ ਕਤਲ ਕੀਤਾ ਹੈਗਾ। ਬੜੀ ਬੇਰਹਿਮੀ ਨਾਲ ਕਤਲ ਕੀਤਾ ਹੈਗਾ। ਕੋਈ ਬੰਦਾ ਮਤਲਬ ਜਿਵੇਂ ਕਦੇ ਪਿੱਛੇ ਜੇ ਕੋਈ ਨਵਾਂ ਵਿਆਹ ਜੋੜਾ ਸੀਗਾ, 2-4 ਦਿਨ ਹਫਤਾ ਹੋਇਆ ਸੀ ਵਿਆਹ ਨੂੰ, ਤੇ ਜਿਵੇਂ ਕਦੇ ਪਹਿਲਾਂ ਇੱਕ ਦਿਨ ਮਤਲਬ ਘੁੰਮ ਰਹੇ ਸੀ, ਮਤਲਬ ਆਪਣੇ ਆਨੰਦ ਲੈ ਰਹੇ ਸੀਗੇ ਉਹਨਾਂ ਦੀਆਂ ਮਤਲਬ ਵਾਦੀਆਂ ਦਾ, ਤੇ ਅਗਲੇ ਦਿਨ ਪਤਾ ਨਹੀਂ ਮਤਲਬ ਮੌਤ ਖੜੀ ਹੈ, ਮਤਲਬ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ ਹੈਗਾ। ਇਸ ਗੱਲ ਦਾ ਸਨਾਟਾ ਸਾਰੇ ਹਿੰਦੁਸਤਾਨ ਦੇ ਵਿੱਚ ਮਤਲਬ ਛਾਇਆ ਹੈਗਾ। ਇਹ ਜਿਹੜੀ ਮਤਲਬ ਅੱਤਵਾਦੀ ਨੇ, ਇਹਨਾਂ ਦੀ ਕੋਈ ਜਾਤ ਨਹੀਂ ਹੁੰਦੀ, ਇਹ ਵੱਖਵਾਦੀਆਂ ਦੀ ਕੋਈ ਜਾਤ ਨਹੀਂ ਹੁੰਦੀ। ਇਹ ਜਿਹੜੇ ਕੰਮ ਕਰਦੇ ਨੇ, ਜਿਹੜੇ ਕਰਵਾਉਂਦੇ ਨੇ, ਇਹ ਜਿਹੜੇ ਕੰਮ ਕਰਵਾਉਂਦੇ ਆ, ਉਹਨਾਂ ਦੇ ਮਤਲਬ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਕੋਈ ਮਤਲਬ ਰਹਿਮ ਨਹੀਂ ਹੁੰਦਾ, ਉਹਨਾਂ ਦਾ ਦਿਲ ਨਹੀਂ ਹੁੰਦਾ। ਇਸ ਕਰਕੇ ਮੈਂ ਮਤਲਬ ਸਰਕਾਰਾਂ ਨੂੰ ਮਤਲਬ ਪੁਰਜ਼ੋਰ ਅਪੀਲ ਕਰਦਾ ਵੀ ਇੱਥੇ ਸਾਡੀ ਕੋਈ ਆਪੋਜੀਸ਼ਨ ਪਾਰਟੀਆਂ ਨਹੀਂ ਹੈ, ਸਾਡੀਆਂ ਵੱਖ ਵੱਖ ਪਾਰਟੀਆਂ ਨਹੀਂ ਹੈ। ਅਸੀਂ ਮਤਲਬ ਹਿੰਦੁਸਤਾਨ ਦਾ ਇੱਕ ਪਲੇਟਫਾਰਮ ਹੈ, ਇੱਕ ਪਲੇਟਫਾਰਮ 'ਤੇ ਖੜਾ ਹੋ ਕੇ ਅਸੀਂ ਉਹਨਾਂ ਦਾ ਸਾਥ ਦੇਣਾ, ਮਤਲਬ ਸਰਕਾਰ ਦਾ ਸਾਥ ਦੇ ਕੇ ਮਤਲਬ ਬੇਨਤੀ ਕਰਨੀ, ਪੁਰਜ਼ੋਰ ਅਪੀਲ ਕਰਨੀ ਹੈ ਵੀ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਮਤਲਬ ਕੰਮ ਕੀਤਾ ਹੈਗਾ ਅੱਤਵਾਦੀਆਂ ਨੇ, ਇਹ ਮਤਲਬ ਜਿਵੇਂ ਕਹਿੰਦੇ ਰਹਿਮ ਦੇ ਮਤਲਬ ਕਾਬਲ ਨਹੀਂ ਹੈ। ਸਖਤ ਤੋਂ ਸਖਤ ਸਜ਼ਾਵਾਂ, ਜਿਹੜੀਆਂ ਕਿ ਮਤਲਬ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ, ਅਗਰ ਅਸੀਂ ਇਹੋ ਜਿਹਾ ਕੰਮ ਕਰਾਂਗੇ ਤੇ ਸਾਡੇ ਨਾਲ ਜਿਹੜਾ ਵਰਤਾਓ ਜਿਹੜਾ ਮਤਲਬ ਕਿ ਜ਼ਿਆਦਾ ਹੋਊਗਾ। ਇਸ ਕਰਕੇ ਮਤਲਬ ਸੋਚ ਸੋਚ ਵਿਚਾਰ ਕਰਕੇ ਮਤਲਬ ਅਗਲਾ ਸਟੈਪ ਜਿਹੜਾ ਚੱਕਣ ਜੋਗੇ, ਮਤਲਬ ਚੱਕਣ ਜੋਗੇ ਰਹਿਣ ਹੀ ਨਾ। ਸਾਡੀ ਮਤਲਬ ਪੁਰਜ਼ੋਰ ਅਪੀਲ ਹੈ, ਸਰਕਾਰ ਸਰਕਾਰ ਦੇ ਨਾਲ ਹੈ। ਸਰਕਾਰਾਂ ਨੂੰ ਮਤਲਬ ਜਿਵੇਂ ਕਹਿੰਦੇ ਖੁੱਲ੍ਹ ਕੇ ਜਿਵੇਂ ਕਹਿੰਦੇ ਇਹਨਾਂ ਦਾ ਬਿਲਕੁਲ ਜਿਹੜਾ ਮਤਲਬ ਅੱਤਵਾਦੀਆਂ ਦਾ, ਵੱਖਵਾਦੀਆਂ ਦਾ ਖਾਤਮਾ ਕਰਨਾ ਚਾਹੀਦਾ ਜੀ।
ਜਿਵੇਂ ਇਹ ਹਮਲਾ ਹੋਇਆ ਪਹਿਲਗਾਮ ਤੇ ਜੋ ਹਿੰਦੂਆਂ ਤੇ, ਤੇ ਇਸ ਤੋਂ ਬਾਅਦ ਜੋ ਸਰਕਾਰਾਂ ਦੇ ਰਿਸ਼ਤੇ ਤਾਂ ਜੋ ਨਜ਼ਰ ਆ ਹੀ ਰਹੇ ਨੇ ਵੀ ਦੋਨੋਂ ਮੁਲਕਾਂ ਦੇ, ਇੰਡੀਆ ਤੇ ਪਾਕਿਸਤਾਨ ਦੇ ਰਿਸ਼ਤੇ ਕਾਫੀ ਬੁਖਲਾਹਟ ਨਜ਼ਰ ਆ ਰਹੀ ਹੈ ਦੋਨੋਂ ਪਾਸੇ, ਜੋ ਮਤਲਬ ਆਪਸੀ ਬੋਲਬਾਲਾ ਵੀ ਜਾਰੀ ਹੈ, ਤੇ ਕੀ ਲੱਗਦਾ ਵੀ ਇਸ ਦਾ ਅਸਰ ਜੋ ਜਾਤੀਵਾਦ ਤੇ ਪਵੇਗਾ?
ਇਹ ਜਾਤੀਵਾਦ ਤੇ ਮਤਲਬ ਪੈ ਗਿਆ ਜੀ, ਰਿਸ਼ਤਿਆਂ ਦੇ ਵਿੱਚ ਤਾਂ ਦਰਾਰ ਹੈਗੀ ਹੈ, ਰਿਸ਼ਤਿਆਂ ਦੇ ਵਿੱਚ ਤਾਂ ਟੁੱਟ ਹੈਗੀ ਹੈ। ਪਿੱਛੇ ਇਹਨਾਂ ਦੇ ਕਿਸੇ ਕੋਈ ਮਤਲਬ ਨੇਤਾ ਵਗੈਰਾ ਦਾ ਕੋਈ ਮਤਲਬ ਸਟੇਟਮੈਂਟ ਦੇ ਰਿਹਾ ਸੀ, ਬਿਆਨ ਦੇ ਰਿਹਾ ਸੀਗਾ, ਉਹ ਕਹਿੰਦਾ ਵੀ ਸਾਡੀ ਕੁਰਾਨ ਦੇ ਵਿੱਚ ਮਤਲਬ ਹਿੰਦੂ ਨੂੰ ਕਾਫਰ ਕਿਹਾ ਗਿਆ ਹੈ, ਜਿੱਥੇ ਤੁਹਾਨੂੰ ਮਤਲਬ ਕਾਫਰ ਹਿੰਦੂ ਮਿਲਦਾ ਉਹਦਾ ਕਤਲ ਕਰ ਦਿਓ। ਇਹ ਜਿਹੜੇ ਏਡੇ ਅਲਫਾਜ਼ ਨਾ ਤਾਂ ਕਦੇ ਕਿਤਾਬਾਂ ਦੇ ਵਿੱਚ ਲਿਖੇ ਜਾਂਦੇ ਹੈ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਹੈਗਾ। ਮੇਰੀ ਬੇਨਤੀ ਹੈ ਵੀ ਇਹੋ ਜਿਹੇ ਮਤਲਬ ਬਿਆਨਾਂ ਤੇ ਰੋਕ ਲਾਈ ਜਾਵੇ ਤੇ ਇਹੋ ਜਿਹੀ ਸਟੇਟਮੈਂਟਾਂ ਦਾ ਬਿਲਕੁਲ ਵੀ ਮਤਲਬ ਜਿਵੇਂ ਕਿ ਉਹਨਾਂ ਦਾ ਪ੍ਰਸਾਰਣ ਨਾ ਕੀਤਾ ਜਾਵੇ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਤਾਜ ਸਿੰਘ ਮੱਕੜ, ਪ੍ਰਧਾਨ ਪੰਜਾਬ ਰੈਡੀਮੇਡ ਗਾਰਮੈਂਟ ਐਸੋਸੀਏਸ਼ਨ।
ਸਰ, ਜਿਹੜਾ ਪਹਿਲਗਾਮ ਵਿਖੇ ਜੋ ਹਿੰਦੂਆਂ ਤੇ ਅਟੈਕ ਹੋਇਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜੀ, ਬਹੁਤ ਕ੍ਰਿਟੀਕਲ ਮੁੱਦਾ ਹੈ, ਲਫ਼ਜ਼ ਨਹੀਂ ਹੈਗੇ ਸਾਡੇ ਕੋਲੇ ਇਸ ਚੀਜ਼ ਨੂੰ ਬਿਆਨ ਕਰਨ ਵਾਸਤੇ, ਕਿ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਇਹ ਜੋ ਅਟੈਕ ਹਿੰਦੂਆਂ ਤੇ ਨਹੀਂ ਹੋਇਆ, ਉਹ ਸਾਡੇ ਭਰਾਵਾਂ ਤੇ ਹੋਇਆ, ਸਾਡੇ ਪਰਿਵਾਰ ਤੇ ਹੋਇਆ। ਕਿਉਂਕਿ ਸਾਨੂੰ ਤਾਂ ਬਚਪਨ ਤੋਂ ਹੀ ਸਿਖਾਇਆ ਗਿਆ ਸੀ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਅਸੀਂ ਸਾਰੇ ਭਰਾ ਹੈ ਔਰ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਸਾਨੂੰ ਇਹੀ ਏਕਤਾ ਦਾ ਨਾਰੇ ਨਾਲ ਹੀ ਐਡਾ ਵੱਡਾ ਕੀਤਾ ਗਿਆ ਹੈ। ਔਰ ਸਾਡੀ ਇਹੀ ਸੋਚ ਹੈ ਵੀ ਜੋ ਫਿਰਕਾ ਪ੍ਰਸਤੀ ਟਾਈਪ ਲੋਕ ਹੈ, ਜੋ ਇਸ ਤਰ੍ਹਾਂ ਦੇ ਕੰਮ ਕਰਦੇ ਹੈ ਜਿਹਦੇ ਨਾਲ ਹਿੰਦੂ ਮੁਸਲਿਮ ਜਾਂ ਹਿੰਦੂ ਸਿੱਖ ਏਕਤਾ ਵਿੱਚ ਕਿਤੇ ਨਾ ਕਿਤੇ ਦਫਾੜ ਪਵੇ, ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਕਿਉਂਕਿ ਸਾਡੇ ਜਿਹੜੇ ਸਦੀਆਂ ਤੋਂ ਪੁਰਖ ਸਾਰੇ ਇਕੱਠੇ ਭਾਈਚਾਰੇ ਤੌਰ ਤੇ ਰਹਿੰਦੇ ਆ ਰਹੇ ਆ ਔਰ ਮੈਂ ਇਹੀ ਸਮਝਦਾ ਵੀ ਸਾਨੂੰ ਜਾਤੀਵਾਦ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਲਈ ਕੰਮ ਕਰਨਾ ਚਾਹੀਦਾ ਹੈ। ਸਾਰੇ ਆਪਣੇ ਪਰਿਵਾਰ ਦੇ ਹਿੱਸੇ ਹੀ। ਅੱਜ ਜੇ ਕਿਸੇ ਹਿੰਦੂ ਦਾ ਜਾਂ ਕਿਸੇ ਸਿੱਖ ਦਾ ਜਾਂ ਕਿਸੇ ਮੁਸਲਿਮ ਦਾ ਅੱਡ ਅੱਡ ਖੂਨ ਕੱਢਿਆ ਜਾਵੇ ਔਰ ਖੂਨ ਕੱਢ ਕੇ ਇਕੱਠਾ ਮਿਲਾ ਦਿੱਤਾ ਜਾਵੇ, ਉਹਨਾਂ ਤੇ ਇਹ ਪਛਾਣ ਕਰਨੀ ਔਖੀ ਹੋ ਜਾਣੀ ਹੈ ਵੀ ਕਿਹੜਾ ਖੂਨ ਹਿੰਦੂ ਦਾ, ਕਿਹੜਾ ਸਿੱਖ ਦਾ। ਸੋ ਕਿਹੜੀਆਂ ਗੱਲਾਂ ਤੁਸੀਂ ਹਿੰਦੂ ਦੀਆਂ ਕਰਦੇ ਹੋ, ਕਿਹੜੀਆਂ ਸਿੱਖ ਦੀਆਂ ਕਰਦੇ ਹੋ? ਸਾਰੇ ਭਰਾ ਹੈ, ਸਾਰੇ ਇੱਥੋਂ ਹੀ ਉੱਗਦੇ ਆ। ਆਵਲੇ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਨਹੀਂ, ਇਸ ਹਮਲੇ ਨੂੰ ਦੇਖਦਿਆਂ ਜਿਹੜਾ ਹੈਗਾ ਵੀ ਜਿਵੇਂ ਇੰਡੀਆ ਪਾਕਿਸਤਾਨ ਦੇ ਰਿਸ਼ਤਿਆਂ ਦਾ ਤਾਂ ਪਤਾ ਲੱਗ ਹੀ ਗਿਆ, ਸਾਫ਼ ਨਜ਼ਰ ਆ ਰਿਹਾ ਵੀ ਕਾਫੀ ਜਿਹੜਾ ਹੈਗਾ ਕੜਵਾਹਟ ਨਜ਼ਰ ਆ ਰਹੀ ਹੈ ਦੋਨਾਂ ਰਿਸ਼ਤਿਆਂ ਵਿੱਚ।
ਜੀ
ਦੋਨੋਂ ਮੁਲਕ ਜਿਹੜਾ ਹੈਗਾ ਆਪਸ ਵਿੱਚ ਕਾਫੀ ਬੋਲਬਾਲਾ ਵੀ ਦਿਖ ਰਿਹਾ ਉਹਨਾਂ ਦਾ, ਵੀ ਕੀ ਲੱਗਦਾ ਵੀ ਇਸ ਦਾ ਅਸਰ ਜਾਤੀਵਾਦ ਤੇ ਪਵੇਗਾ?
ਜੀ।
ਜੰਗ ਇੱਕ ਉਹ ਸ਼ਬਦ ਹੈ ਜਿਹੜਾ ਕਿ ਸਹੀ ਜਿਹੜਾ ਦੇਸ਼ ਭਗਤ ਹੈ ਜਾਂ ਸਹੀ ਦੇਸ਼ ਨੂੰ ਪਿਆਰ ਕਰਨਾ, ਉਹਨੂੰ ਅੰਦਰ ਤੱਕ ਹਿਲਾ ਦਿੰਦਾ ਹੈ, ਬੇਸ਼ੱਕ ਉਹ ਕਿਸੇ ਵੱਡੇ ਅਹੁਦੇ ਤੇ ਬੈਠਾ ਹੈ, ਬੇਸ਼ੱਕ ਉਹ ਮਜ਼ਦੂਰੀ ਕਰ ਰਿਹਾ ਹੈ। ਸੋ ਮੈਂ ਨਹੀਂ ਸਮਝਦਾ ਕਿ ਜੰਗ ਵਰਗੇ ਹਾਲਾਤ ਜਿਹੜੇ ਆਪਾਂ ਲੋਕ ਸਮਝਦੇ ਵੀ ਪੈਦਾ ਤਾਂ ਜ਼ਰੂਰ ਹੋ ਚੁੱਕਿਆ ਹੈ, ਪਰ ਜੰਗ ਵਰਗੇ ਹਾਲਾਤਾਂ ਨਾਲ ਜਿੱਥੇ ਆਰਥਿਕਤਾ ਤੇ ਬੋਝ ਪਊਗਾ, ਉੱਥੇ ਨਾਲ ਹੀ ਨਾਲ ਬੜੇ ਵੱਡੇ ਲੈਵਲ ਤੇ ਕਈ ਲੋਕਾਂ ਦੇ ਪੁੱਤ ਮਰ ਜਾਣੇ ਆ, ਕਈਆਂ ਦੀਆਂ ਮਾਵਾਂ ਵਿਧਵਾ ਹੋ ਜਾਣਗੀਆਂ, ਕਈਆਂ ਦੇ ਬਹੁਤ ਬਹੁਤ ਕੁਝ ਹੋ ਸਕਦਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਅਸੀਂ ਜੰਗ ਵਾਲੇ ਪਾਸੇ ਜਾਣ ਦੀ ਜਗ੍ਹਾ ਸ਼ਾਂਤੀ ਵਾਲੇ ਪਾਸੇ ਧਿਆਨ ਰੱਖੀਏ। ਜਿਨ੍ਹਾਂ ਨੇ ਗਲਤ ਕੰਮ ਕੀਤੇ ਹੈ, ਉਹਨਾਂ ਨੂੰ ਸਜ਼ਾ ਦੇਣਾ ਸਾਡਾ ਹੱਕ ਬਣਦਾ, ਕਿਉਂਕਿ ਹਰ ਕੌਮ 'ਚ, ਹਰ ਫਿਰਕੇ 'ਚ, ਹਰ ਦੇਸ਼ 'ਚ ਇਹੋ ਜਿਹੇ ਕੁਝ ਸ਼ਰਾਰਤੀ ਅਨਸਰ 1-ਅੱਧਾ% ਹੁੰਦੇ ਹੀ ਹੈ। ਇਹੋ ਜਿਹੇ ਨੂੰ ਡੰਗ ਦੇਣਾ ਚਾਹੀਦਾ। ਅਸੀਂ ਇਸ ਚੀਜ਼ ਦੇ ਹੱਕ 'ਚ ਹੈ, ਨਾ ਕਿ ਜੰਗ ਦੇ ਹੱਕ 'ਚ।
ਹੁਣ ਸਰ, ਪੂਰਾ ਹੋਇਆ ਆਪਣਾ।
ਮੈਂ ਅਜੇਪਾਲ ਸਿੰਘ ਸੰਧੂ, ਕੋਟਕਪੂਰੇ ਤੋਂ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਸਰ, ਜੋ ਪਹਿਲਗਾਮ ਵਿੱਚ ਜੋ ਹਮਲਾ ਹੋਇਆ ਹਿੰਦੂਆਂ ਤੇ, ਉਸ ਬਾਰੇ ਤੁਸੀਂ ਕੀ ਕਹਿਣਾ ਵੀ ਕਿਵੇਂ ਦੇਖਦੇ ਹੋ ਉਸ ਹਮਲੇ ਨੂੰ?
ਇਹ ਹਮਲਾ ਇੱਕ ਦਹਿਸ਼ਤਗਰਦੀ ਦਾ ਹਮਲਾ, ਦੇਸ਼ ਦੀ ਸ਼ਾਂਤਮਈ ਮਾਹੌਲ ਨੂੰ ਤੋੜਨ ਦਾ ਹਮਲਾ, ਬਾਹਰੀ ਤਾਕਤਾਂ ਦਾ, ਗੁਆਂਢੀ ਮੁਲਕ ਦਾ, ਜੋ ਦਹਿਸ਼ਤਗਰਦ ਦੇ ਵਿੱਚ ਪਹਿਲਾਂ ਵੀ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਂ ਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਲੋਕਾਂ ਦੇ ਅਨਰੈਸਟ ਨੂੰ ਪੈਦਾ ਕਰਨ ਵਾਸਤੇ, ਸਰਕਾਰ ਨੂੰ ਖੇਰੋਂ ਖੇਰੋਂ ਕਰਨ ਵਾਸਤੇ ਉਹ ਅੱਗੇ ਹਮਲੇ ਕਰਾਉਂਦਾ ਰਿਹਾ। ਉਸੇ ਲੜੀ ਦੇ ਵਿੱਚ ਇਹ ਇੱਕ ਹਮਲਾ।
ਵੀ ਜਿਵੇਂ ਇਸ ਹਮਲੇ ਤੋਂ ਬਾਅਦ ਜਿਹੜਾ ਹੈਗਾ ਦੋਨਾਂ ਦੇ ਰਿਸ਼ਤਿਆਂ ਦੇ ਜੋ ਹੈਗੇ ਨੇ, ਉਹ ਸਾਫ਼ ਨਜ਼ਰ ਆ ਰਹੇ ਨੇ, ਮਤਲਬ ਦਿਖ ਰਿਹਾ ਵੀ ਕਾਫੀ ਜੋ ਕੜਵਾਹਟ ਵੀ ਨਜ਼ਰ ਆ ਰਹੀ ਹੈ ਇਹਨਾਂ ਰਿਸ਼ਤਿਆਂ ਵਿੱਚ, ਕਾਫੀ ਬੋਲਬਾਲਾ ਦੋਨਾਂ ਮੁਲਕਾਂ ਵਿੱਚ, ਇੰਡੀਆ ਤੇ ਪਾਕਿਸਤਾਨ ਦੇ। ਕੀ ਲੱਗਦਾ ਵੀ ਇਸ ਦਾ ਅਸਰ ਜੋ ਹੈ ਜਾਤੀਵਾਦ ਤੇ ਪਵੇਗਾ?
ਵੇਖੋ, ਹਿੰਦੁਸਤਾਨ ਦੇ ਲੋਕ, ਖਾਸ ਤੌਰ ਤੇ ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰੂੰਗਾ ਕਿਉਂਕਿ ਜ਼ਿਆਦਾ ਅਸੀਂ ਪੰਜਾਬ 'ਚ ਰਹਿੰਦੇ ਹਾਂ। ਪੰਜਾਬ ਦੇ ਲੋਕ ਹਿੰਦੁਸਤਾਨ ਦੇ ਬਹੁਤ ਵਧੀਆ ਲੋਕ ਆ। ਪੰਜਾਬ ਦੇ ਵਿੱਚ ਕੋਈ ਜਾਤੀਵਾਦ ਦਾ, ਕੋਈ ਧਰਮ ਦਾ, ਬਹੁਤ ਮਾੜੇ ਸਮੇਂ ਰਹੇ ਆ। ਉਦੋਂ ਲੋਕਾਂ ਦੇ ਵਿੱਚ ਕਦੇ ਫਰਕ ਨਹੀਂ ਪਿਆ, ਨਾ ਹੀ ਅੱਗੇ ਫਰਕ ਪੈਣਾ। ਤੇ ਮੈਂ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਸਰਕਾਰ ਦੀਆਂ ਕਮੀਆਂ ਨੂੰ ਉਜਾਗਰ ਕਰਨਾ ਚਾਹੀਦਾ। ਜਿਹੜੀ ਸਰਕਾਰ ਵੱਖ-ਵੱਖ ਸਮੇਂ ਤੇ ਕਸ਼ਮੀਰ ਨੂੰ ਤੋੜਿਆ ਇਹਨਾਂ ਨੇ, ਤਿੰਨ ਹਿੱਸੇ ਕੀਤੇ, ਇੱਕ ਸੰਪੂਰਨ ਸਰਕਾਰ ਨੂੰ ਤੋੜ ਕੇ ਉੱਥੇ ਯੂਟੀਜ਼ ਬਣਾਈਆਂ। ਸੈਂਟਰ ਨੇ ਆਪਦੇ ਹੱਥ 'ਚ ਗ੍ਰਹਿ ਵਿਭਾਗ ਉੱਥੋਂ ਦਾ ਲਿਆ, ਪਰ ਅੱਜ ਕੀ ਹਾਲਾਤ ਆ? ਧਾਰਾ 370 ਤੋੜੀ ਗਈ, ਨੋਟਬੰਦੀ ਲਾਗੂ ਕੀਤੀ ਗਈ ਤੇ ਉਸ ਸਮੇਂ ਇਹ ਕਿਹਾ ਗਿਆ ਕਿ ਅੱਤਵਾਦ ਨੂੰ ਜੜ੍ਹੋਂ ਖਤਮ ਕਰ ਦਿਆਂਗੇ। ਅੱਜ ਅੱਤਵਾਦ ਨੇ ਕੀ ਸਾਡੇ ਲੋਕਾਂ ਦੇ ਵਿੱਚ 27 ਲੋਕਾਂ ਦੀਆਂ, ਉਹਨਾਂ ਦੀਆਂ ਖੁਸ਼ੀ ਦੇ ਪਲ, ਜੋ ਸਮੇਂ ਦੇ ਵਿੱਚੋਂ ਆਪਣਾ ਸਮਾਂ ਕੱਢ ਕੇ ਲੋਕ ਖੁਸ਼ੀ ਦਾ ਆਨੰਦ ਲੈਣ ਲਈ, ਕੁਦਰਤ ਦਾ ਆਨੰਦ ਲੈਣ ਲਈ ਕਸ਼ਮੀਰ, ਜਿਹਨੂੰ ਸਵਰਗ ਕਿਹਾ ਜਾਂਦਾ ਹਿੰਦੁਸਤਾਨ ਦੀ ਧਰਤੀ ਤੇ, ਗਏ ਸੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਬਹੁਤ ਹੀ ਨਿੰਦਣਯੋਗ ਆ। ਤੇ ਮੈਂ ਸਾਡੀ ਕਾਂਗਰਸ ਪਾਰਟੀ ਇਸ ਗੱਲ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਖੜੀ ਹੈ, ਪਰ ਅਸੀਂ ਸਰਕਾਰ ਵੱਲੋਂ ਕੋਈ ਨਾ ਕਿ ਸਿਰਫ ਗੱਲਾਂ ਕਰਨ ਦੀ ਥਾਂ ਤੇ ਠੋਸ ਨੀਤੀ ਬਣਾਉਣੀ ਚਾਹੀਦੀ ਹੈ। ਪਹਿਲੇ ਨੰਬਰ ਤੇ ਜੋ ਬਾਹਰਲੀਆਂ ਏਜੰਸੀਆਂ ਦਾ, ਇਹਨਾਂ ਖਾੜਕੂਆਂ ਦਾ, ਇਹਨਾਂ ਅੱਤਵਾਦੀਆਂ ਦਾ ਜੋ ਇੱਕ ਸੋਚ ਆ ਕਿ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਧਰਮ ਦੇ ਲੋਕ ਰਹਿੰਦੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਸ 'ਚ ਲੜਾਇਆ ਜਾਵੇ। ਮੇਰੀ ਸਰਕਾਰ ਨੂੰ ਅਪੀਲ ਆ ਕਿ ਸਾਰਿਆਂ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ। ਸਾਡੇ ਘਰ ਦੇ ਵਿੱਚ ਅਸੀਂ ਸਾਰੇ ਇੱਕ ਮੁੱਠ ਹੋ ਕੇ, ਮੁੱਠੀ ਬਣ ਕੇ ਅਸੀਂ ਜੇ ਲੜਾਂਗੇ ਤਾਂ ਵਿਰੋਧੀ ਦੇ ਮੂੰਹ ਤੇ ਘਸੁੰਨ ਮਾਰ ਸਕਦੇ ਹਾਂ, ਨਹੀਂ ਤਾਂ ਅਸੀਂ ਸਾਡੀਆਂ ਉਂਗਲਾਂ ਇੱਕ ਦੂਸਰੇ ਨਾਲ ਲੜਦੀਆਂ ਨਾ ਰਹਿਣ। ਇਹ ਮੇਰੀ ਲੋਕਾਂ ਨੂੰ ਤੇ ਭਾਰਤ ਸਰਕਾਰ ਨੂੰ ਅਪੀਲ ਹੈ।
ਪਹਿਲਗਾਮ ਵਿੱਚ ਜੀ ਸੀਗੇ, ਉਹਨਾਂ ਤੇ ਅੱਤਵਾਦੀ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਏ ਹਿੰਦੂਆਂ ਤੇ, ਚੁਣ ਚੁਣ ਕੇ ਹਿੰਦੂ ਮਾਰੇ ਗਏ ਨੇ। ਇਹ ਸਿਰਫ ਹਿੰਦੂਆਂ ਤੇ ਹਮਲਾ ਨਹੀਂ ਹੋਇਆ, ਇਹ ਭਾਰਤ ਦੀ ਆਤਮਾ ਤੇ ਹਮਲਾ ਹੋਇਆ ਹੈ, ਕਿਉਂਕਿ ਪਾਕਿਸਤਾਨ ਅਜਿਹੀਆਂ ਹਰਕਤਾਂ ਪਹਿਲਾਂ ਵੀ ਕਰਦਾ ਆਇਆ ਹੈ। ਪਹਿਲਾਂ ਵੀ ਮੋਦੀ ਜੀ ਨੇ ਸਰਜੀਕਲ ਸਟ੍ਰਾਈਕ ਕਰਕੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਸੀ। ਪਾਕਿਸਤਾਨ ਇੱਕ ਐਸਾ ਵਾਇਰਸ ਹੈ ਜੋ ਅੱਤਵਾਦੀਆਂ ਨੂੰ ਪਾਲਦਾ ਹੈ, ਪਨਾਹ ਦਿੰਦਾ ਹੈ, ਸਿਖਲਾਈ ਦਿੰਦਾ ਹੈ ਔਰ ਭਾਰਤ ਦੇ ਵਿੱਚ ਅਜਿਹੀਆਂ ਕਾਰਵਾਈਆਂ ਕਰਨ ਦੇ ਲਈ ਉਕਸਾਉਂਦਾ ਹੈ ਤੇ ਭੇਜਦਾ ਹੈ। ਪਾਕਿਸਤਾਨ ਨੂੰ ਇਸ ਦਾ ਸਬਕ ਸਿਖਾਉਣ ਵਾਸਤੇ ਮੋਦੀ ਜੀ ਨੇ ਤੁਰੰਤ ਕਈ ਐਲਾਨ ਵੀ ਕੀਤੇ ਨੇ। ਸਿੰਧੂ ਜਲ ਸਮਝੌਤਾ ਜੋ 1960 ਵਿੱਚ ਹੋਇਆ ਸੀ, ਰੱਦ ਕਰਤਾ। ਅਟਾਰੀ ਬਾਰਡਰ ਬੰਦ ਕਰਤਾ, ਵਾਹਗਾ ਅਟਾਰੀ ਬਾਰਡਰ। ਪਾਕਿਸਤਾਨੀਆਂ ਦੇ ਵੀਜ਼ੇ ਰੱਦ ਕਰਤੇ, ਕੋਈ ਵੀ ਹੁਣ ਪਾਕਿਸਤਾਨ ਤੋਂ ਭਾਰਤ ਨਹੀਂ ਆ ਸਕੇਗਾ। ਪਾਕਿਸਤਾਨੀ ਨਾਗਰਿਕਾਂ ਨੂੰ 48 ਘੰਟਿਆਂ ਦੇ ਅੰਦਰ ਅੰਦਰ ਭਾਰਤ ਛੱਡਣ ਲਈ ਕਹਿਤਾ। ਇਹ ਤਾਂ ਡਿਪਲੋਮੈਟਿਕ ਹੋ ਗਿਆ ਨਾ, ਬਾਕੀ ਸੈਨਾ ਦੀ ਕਾਰਵਾਈ ਤਾਂ ਬਾਕੀ ਹੈ ਨਾ। ਸੈਨਾ ਪੂਰੀ ਅਲਰਟ ਤੇ ਹੈ, ਪੂਰੇ ਜੰਗ ਵਾਲੇ ਦਾ ਮਾਹੌਲ ਬਣਿਆ ਹੋਇਆ ਹੈ ਔਰ ਸਾਡੇ ਵੀ ਜੰਗੀ ਜਹਾਜ਼, ਉਹਨਾਂ ਦੇ ਵੀ ਜੰਗੀ ਜਹਾਜ਼ ਬਾਰਡਰ ਤੇ ਹੈ। ਮੈਂ ਹੁਣੇ ਹੁਣ ਜਸਟ ਟੀਵੀ ਦੇ ਵਿੱਚ ਦੇਖ ਕੇ ਆਈ ਹਾਂ। ਪਰ ਪੂਰੇ ਦੇਸ਼ ਨੂੰ ਪਤਾ ਹੈ ਕਿ ਮੋਦੀ ਜੀ ਇਸ ਦਾ ਮੂੰਹ ਤੋੜਵਾਂ ਜਵਾਬ ਦੇਣਗੇ, ਕਿਉਂਕਿ ਹੁਣ ਪਹਿਲਾਂ ਵਾਲੀ ਸਰਕਾਰ ਨਹੀਂ ਹੈ, ਹੁਣ ਮੋਦੀ ਜੀ ਹੈ। ਇਸ ਦਾ ਜਵਾਬ ਪੱਥਰ ਵਿੱਚ ਦੇਣਾ ਜਾਣਦੇ ਨੇ। ਇਹ ਕਦੋਂ ਤੇ ਕਿਵੇਂ ਹੋਊਗਾ, ਇਹ ਤਾਂ ਮੋਦੀ ਜੀ ਜਾਣਦੇ ਨੇ, ਪਰ ਸਾਰੀ ਦੁਨੀਆ ਮੋਦੀ ਜੀ ਦੇ ਨਾਲ ਹੈ। ਸਾਰਾ ਦੇਸ਼ ਮੋਦੀ ਜੀ ਨੂੰ ਸਮਰਥਨ ਦੇ ਰਹੇ ਨੇ ਔਰ ਕਹਿ ਰਹੇ ਨੇ ਪਾਕਿਸਤਾਨ ਦੇ ਅਗੇਂਸਟ ਜੋ ਵੀ ਤੁਸੀਂ ਐਕਸ਼ਨ ਲੈਣਾ ਹੈ, ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਆਤੰਕਵਾਦੀ ਕਾਰਵਾਈਆਂ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਇਸ ਨੂੰ ਜਿੰਨਾ ਜਲਦੀ ਖਤਮ ਕੀਤਾ ਜਾਵੇ ਉਨਾ ਹੀ ਚੰਗਾ ਹੈ, ਉਨੀ ਦੇਸ਼ ਵਿੱਚ ਸ਼ਾਂਤੀ ਹੈ।
ਪਾਕਿਸਤਾਨ ਵਿੱਚ ਜੋ ਹਿੰਦੂ ਮਰੇ ਨੇ, ਹਿੰਦੂਆਂ ਤੇ ਅਟੈਕ ਹੋਇਆ, ਅੱਤਵਾਦੀ ਹਮਲਾ ਹੋਇਆ, ਤੇ ਇਸ ਨੂੰ ਦੇਖਦੇ ਹਾਂ ਜਿਹੜਾ ਹੈਗਾ ਇੰਡੀਆ ਤੇ ਪਾਕਿਸਤਾਨ ਦੇ ਰਿਲੇਸ਼ਨ ਤੇ ਤਾਂ ਜੋ ਕਾਫੀ ਅਸਰ ਪਿਆ, ਉਹ ਤਾਂ ਦੇਖ ਹੀ ਰਹੇ ਵੀ ਉਹਨਾਂ ਦਾ ਰਿਸ਼ਤਾ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਬਣਿਆ ਹੋਇਆ ਤੇ ਹੁਣ ਕਿਸ ਤਰ੍ਹਾਂ ਦਾ ਅੱਗੇ ਨਿਭੇਗਾ। ਤੇ ਇਸ ਤੋਂ ਬਾਅਦ ਆਪਾਂ ਜੇ ਦੇਖੀਏ ਵੀ ਇਸ ਹਮਲੇ ਤੋਂ ਬਾਅਦ ਕੀ ਜਿਹੜਾ ਹੈਗਾ ਜਾਤੀਵਾਦ ਤੇ ਕੋਈ ਅਸਰ ਹੋਵੇਗਾ?
ਦੇਖੋ, ਭਾਰਤ ਦੇ ਵਿੱਚ ਤਾਂ ਅਸੀਂ ਸਾਰੇ ਮਿਲ ਜੁਲ ਕੇ ਰਹਿ ਰਹੇ ਹਾਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਇੱਕ ਹਾਂ। ਕਾਰੋਬਾਰ ਵੀ ਆਪਸ ਵਿੱਚ ਕਰਦੇ ਹਾਂ, ਮਿਲ ਜੁਲ ਕੇ ਰਹਿੰਦੇ। ਇਸੇ ਤਰ੍ਹਾਂ ਭਾਈਚਾਰਕ ਸਾਂਝ ਬਣੀ ਰਹੂਗੀ। ਪਾਕਿਸਤਾਨ ਆਪਣੀਆਂ ਜੋ ਸੋਚਦਾ ਉਹ ਕਾਮਯਾਬ ਨਹੀਂ ਹੋਏਗਾ।
ਪਾਕਿਸਤਾਨ ਜਿਹੜਾ ਹੈਗਾ ਆਪਣੀ ਜੋ ਨੀਤੀ ਬਣਾਈ ਬੈਠਾ ਹੈ, ਜੋ ਸੋਚਦਾ ਹੈ ਵੀ ਜੋ ਇੰਡੀਆ ਦਾ ਨੁਕਸਾਨ ਕਰੇਗਾ, ਉਹ ਤਾਂ ਇਹ ਕਹਿੰਦੇ ਨੇ ਵੀ ਫਿਲਹਾਲ ਇਹ ਚੀਜ਼ ਤਾਂ ਜਿਹੜਾ ਹੈ ਨਾਕਾਮ ਹੋਏਗੀ, ਉਹ ਇਹ ਚੀਜ਼ ਜਿਹੜਾ ਕਰ ਨਹੀਂ ਸਕਦਾ। ਦੇਖਦੇ ਇਹੀ ਹੋਵੇਗਾ ਕਿ ਹੁਣ ਜਿਹੜਾ ਹੈਗਾ ਅੱਗੇ ਸਰਕਾਰਾਂ ਜਿਹੜੀਆਂ ਹੈਗੀਆਂ, ਜੋ ਮੋਦੀ ਸਾਹਿਬ ਨੇ, ਆਪਣੇ ਪ੍ਰਧਾਨ ਮੰਤਰੀ ਨੇ ਜੋ ਬੈਠੇ ਨੇ ਸੈਂਟਰ ਵਿੱਚ, ਉਹ ਇਸ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਂਦੇ ਨੇ, ਇਹ ਅੱਗੇ ਕਿਹੜਾ ਕਦਮ ਚੁੱਕਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਇਹ ਮੈਡਮ ਸੀਗੇ ਮੈਡਮ ਸੁਨੀਤਾ ਗਰਗ ਜੀ ਬੀਜੇਪੀ ਤੋਂ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣੇ। ਪਹਿਲਗਾਮ ਤੇ ਜਿਹੜਾ ਅਟੈਕ ਹੋਇਆ ਹਿੰਦੂਆਂ ਤੇ, ਉਸ ਵਿਸ਼ੇ ਬਾਰੇ ਅਸੀਂ ਗੱਲ ਕੀਤੀ ਸੀ ਤੇ ਉਹਨਾਂ ਨੇ ਆਪਣੀ ਗੱਲਬਾਤ ਸਾਡੇ ਨਾਲ ਕੀਤੀ। ਹੋਰ ਵੀ ਗੱਲਾਂ ਜਿਹੜੇ ਅੱਗੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਸਰ, ਕੀ ਨਾਮ ਹੈ ਆਪਣਾ?
ਮੈਨੂੰ ਭਾਰਤ ਭੂਸ਼ਣ ਕਹਿੰਦੇ ਆ ਜੀ।
ਤੇ ਜੋ ਪਹਿਲਗਾਮ ਵਿਖੇ ਜੋ ਹਿੰਦੂਆਂ ਤੇ ਅਟੈਕ ਹੋਇਆ, ਉਸ ਅਟੈਕ ਨੂੰ, ਜੋ ਅੱਤਵਾਦੀ ਹਮਲਾ ਹੋਇਆ, ਹਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜਨਾਬ ਉਹਨਾਂ ਸ਼ਰਾਰਤੀ ਅਨਸਰਾਂ ਨੇ ਮਨੁੱਖਤਾ ਤੇ ਅਟੈਕ ਕੀਤਾ। ਕੱਲਾ ਇਹ ਉਹਨੂੰ ਇਹ ਹਿੰਦੂਵਾਦ ਨਾਲ ਨਾ ਜੋੜਿਆ ਜਾਵੇ, ਉਹ ਇੱਕ ਮਨੁੱਖ ਦਾ ਘਾਣ ਹੋਇਆ, ਕੱਲੇ ਹਿੰਦੂ ਦਾ ਨਹੀਂ ਹੋਇਆ। ਉਹ ਜਦੋਂ ਜਿਹੜੀ ਗੋਲੀ ਹੁੰਦੀ ਹੈ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ ਨਾ, ਉਹਨਾਂ ਨੇ ਕਦੇ ਨਹੀਂ ਵੇਖਣਾ ਵੀ ਅੱਗੋਂ ਸਿੱਖ ਖੜਾ, ਮੁਸਲਮਾਨ ਖੜਾ ਜਾਂ ਹਿੰਦੂ ਖੜਾ। ਇਹ ਨਹੀਂ ਗੱਲ ਹੈ ਵੀ ਗੋਲੀ ਜਦੋਂ ਚੱਲਦੀ ਹੈ ਉਹ ਕਦੇ ਜਾਤ ਵੇਖ ਕੇ ਨਹੀਂ ਚੱਲਦੀ।
ਵੀ ਜਿਵੇਂ ਹੁਣ ਇਸ ਹਮਲੇ ਤੋਂ ਬਾਅਦ ਜਿਹੜਾ ਹੈਗਾ ਦੋਨਾਂ ਮੁਲਕਾਂ ਦੇ ਰਿਸ਼ਤਿਆਂ ਵਿੱਚ ਜੋ ਕੜਵਾਹਟ ਸਾਫ਼ ਨਜ਼ਰ ਆ ਰਹੀ ਹੈ, ਦੋਨੋਂ ਕਾਫੀ ਬੁਖਲਾਏ ਹੋਏ ਨੇ ਇੰਡੀਆ ਤੇ ਪਾਕਿਸਤਾਨ, ਵੀ ਕੀ ਲੱਗਦਾ ਵੀ ਇਸ ਦਾ ਜੋ ਅਸਰ ਹੈ ਜਾਤੀਵਾਦ ਤੇ ਪਵੇਗਾ?
ਪਹਿਲੀ ਗੱਲ ਤਾਂ ਇੰਡੀਆ ਕੋਈ ਬੁਖਲਾਹਟ ਦੇ ਵਿੱਚ ਨਹੀਂ ਆਇਆ। ਇੰਡੀਆ ਬਹੁਤ ਇੱਕ ਸਹਿਜ ਮਤੇ ਨਾਲ ਚੱਲਣ ਵਾਲਾ ਮੁਲਕ ਹੈਗਾ। ਤੇ ਦੂਸਰੀ ਗੱਲ ਹੈਗੀ ਹੈ, ਕੋਈ ਜਾਤੀਵਾਦ ਇੰਡੀਆ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਹੈ ਨਹੀਂਗਾ। ਦੇਖੋ, ਇੱਥੇ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ, ਬੋਧੀ ਵੀ ਹੈ ਤੇ ਜੈਨੀ ਵੀ ਹੈ। ਹਿੰਦੁਸਤਾਨ ਇੱਕ ਫੁੱਲਾਂ ਦਾ ਗੁਲਦਸਤਾ ਹੈ। ਇੱਥੇ ਹਰ ਵੱਖਰੀ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਜਾਤੀਆਂ, ਧਰਮ ਹੈ ਤੇ ਸੱਭਿਆਚਾਰ ਹੈ, ਇਹਨੂੰ ਗੁਲਦਸਤੇ ਨੂੰ ਇਕੱਠਾ ਕਰਕੇ ਹਿੰਦੁਸਤਾਨ ਬਣਿਆ। ਬਾਕੀ ਸਾਡੇ ਗੁਆਂਢੀ ਮੁਲਕ ਨਾਲ ਸਾਡੇ ਪੁਰਾਣੇ ਸੰਬੰਧ ਜਿਹੜੇ ਹੈਗੇ ਹੈ, ਕੜਵਾਹਟ ਆਂਦੀ ਰਹੀ ਹੈ, ਬਾਅਦ ਚ ਕਦੇ ਠੀਕ ਵੀ ਹੁੰਦੇ ਰਹੇ ਹੈ। ਇਹ ਹੁਣ ਠੀਕ ਹੈ, ਉਹਨਾਂ ਨੇ ਸਾਡੇ ਤੇ ਮਤਲਬ ਪਿੱਠ ਤੇ ਵਾਰ ਕੀਤਾ, ਸਾਨੂੰ ਗੁੱਸਾ ਹੋਣਾ ਸੁਭਾਵਿਕ ਹੈ। ਸਮਾਂ ਅਨੁਸਾਰ ਇਹ ਹਾਲਾਤ ਸੁਧਰ ਜਾਣਗੇ। ਅਖੀਰ ਉਹ ਸਾਡੇ ਵਿੱਚੋਂ ਹੀ ਨਿਕਲਿਆ ਆਇਆ ਹੈਗਾ ਤੇ ਸਾਡੇ ਹੀ ਭੈਣ ਭਰਾ ਉਸ ਮੁਲਕ ਦੇ ਵਿੱਚ, ਤੇ ਸਮਾਂ ਅਨੁਸਾਰ ਠੀਕ ਹੋ ਜਾਊਗਾ। ਲੜਾਈ ਨਹੀਂ ਲੱਗਣੀ ਚਾਹੀਦੀ। ਲੜਾਈ ਦਾ ਜਿਹੜਾ ਹੈ ਨਾ ਨੁਕਸਾਨ ਹੈ, ਦੇਖੋ ਕਈ ਘਰਾਂ ਦੇ ਚਿਰਾਗ ਬੁਝ ਜਾਂਦੇ ਆ ਤੇ ਲੜਾਈ ਤੋਂ ਬਾਅਦ ਜਿਹੜੇ ਹਾਲਾਤ ਹੁੰਦੇ ਆ ਉਹ ਉਹਦੇ ਨਾਲੋਂ ਵੀ ਭਿਆਨਕ ਹੁੰਦੇ ਆ।
ਹਾਂਜੀ ਵਰਿੰਦਰ ਮਹਿੰਦਰ ਸਿੰਘ, ਤੁਸੀਂ ਸੀਨੀਅਰ ਪੱਤਰਕਾਰ ਹੋ ਕੋਟਕਪੂਰਾ ਸ਼ਹਿਰ ਦੇ, ਤੇ ਇਸ ਸਮੇਂ ਆਪਾਂ ਜੇ ਗੱਲ ਕਰੀਏ ਵੀ ਜੋ ਪਹਿਲਗਾਮ ਵਿੱਚ ਹਿੰਦੂਆਂ ਤੇ ਹਮਲਾ ਹੋਇਆ, ਜੋ ਘਟਨਾ ਵਾਪਰੀ, ਅੱਤਵਾਦੀ ਹਮਲਾ ਕਰਕੇ ਜਿਹੜਾ ਉਹਨਾਂ ਨੂੰ ਮਾਰਿਆ ਗਿਆ, ਵੀ ਕੀ ਕਹਿਣਾ ਤੁਸੀਂ ਇਸ ਮੁੱਦੇ ਤੇ?
ਦੇਖੋ ਰੋਹਿਤ ਆਜ਼ਾਦ ਜੀ, ਮੈਂ ਪਹਿਲਾਂ ਵੀ ਦੱਸਿਆ ਕਿ ਭਾਈਚਾਰਕ ਸਾਂਝ ਨਹੀਂ ਟੁੱਟਣੀ ਚਾਹੀਦੀ, ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੀਦਾ, ਪਰ ਮੀਡੀਆ ਦਾ ਕੁਝ ਹਿੱਸਾ, ਤੁਸੀਂ ਰਵੀਸ਼ ਕੁਮਾਰ ਨੂੰ ਸੁਣੋ, ਤੁਸੀਂ ਧਰੁਵ ਰਾਠੀ ਨੂੰ ਸੁਣੋ, ਉਹ ਅਸਲੀਅਤ ਦਿਖਾ ਰਹੇ ਨੇ ਵੀ ਨਹੀਂ ਉਸ ਮੀਡੀਆ ਨੂੰ ਕੂੜ ਪ੍ਰਚਾਰ ਕਰਨਾ ਚਾਹੀਦਾ, ਇੱਕ ਪਾਸੇ ਨਹੀਂ ਦੱਸਣਾ ਚਾਹੀਦਾ। ਜਿਹੜੇ ਅੱਤਵਾਦੀ ਘਟਨਾ ਵਾਪਰੀ ਹੈ ਉਹ ਠੀਕ ਨਹੀਂ, ਉਹਨੂੰ ਕੋਈ ਵੀ ਨਹੀਂ ਸਹੀ ਕਹਿੰਦਾ। ਜਿਹੜਾ 26 ਤੋਂ ਜ਼ਿਆਦਾ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤਾ ਗਿਆ, ਉਹਨੂੰ ਕੋਈ ਵੀ ਸਹੀ ਨਹੀਂ, ਜਾਇਜ਼ ਨਹੀਂ ਠਹਿਰਾਉਂਦਾ। ਪਰ ਉਹ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ। ਜਿਹੜੇ ਮਰਨ ਵਾਲੇ ਨੇ ਉਹਨਾਂ ਨੂੰ ਇਹ ਸੇਕ ਸਾਰੀ ਉਮਰ ਯਾਦ ਰਹੂਗਾ, ਉਹਨਾਂ ਦੇ ਹੋਰ ਬੜੇ ਪਰਿਵਾਰਾਂ ਨੂੰ। ਤੁਸੀਂ ਕਸ਼ਮੀਰ ਘਾਟੀ ਦੇ ਵਿੱਚ ਦੇਖ ਲਓ, ਬਰਫ਼ ਹੀ ਪੈਂਦੀ ਰਹਿੰਦੀ ਹੈ। ਹੁਣ ਉਹਨਾਂ ਦਾ ਸੀਜ਼ਨ ਸ਼ੁਰੂ ਹੋਣਾ ਸੀ, ਕਿਸੇ ਨੇ ਆਪਣੇ ਬੱਚਿਆਂ ਦੀ ਫੀਸ ਭਰਨੀ ਹੈ, ਕਿਸੇ ਨੇ ਵਰਦੀਆਂ ਲਵਾਉਣੀਆਂ ਨੇ, ਕਿਸੇ ਨੇ ਮਕਾਨ ਪਾਉਣਾ, ਕਿਸੇ ਨੇ ਧੀ ਪੁੱਤ ਦਾ ਰਿਸ਼ਤਾ ਕਰਨਾ, ਕਿਸੇ ਨੇ ਕਰਜ਼ਾ ਉਤਾਰਨਾ। ਉਹਨਾਂ ਨੂੰ ਆਸਾਂ ਬੱਝੀਆਂ ਸੀ, ਉਹਨਾਂ ਸਾਰਿਆਂ ਦਾ ਕੰਮ ਚੌਪਟ ਹੋ ਗਿਆ। ਮਰਨ ਵਾਲੇ ਤਾਂ ਮਰ ਗਏ, ਪਰ ਉਹ ਜਿਉਂਦੇ ਮਰ ਗਏ ਨਾ, ਜਿਉਂਦਿਆਂ 'ਚ ਨੇ ਨਾ ਮਰਿਆਂ 'ਚ ਨੇ। ਉਹਨਾਂ ਨੇ ਦੇਖੋ ਕਿਵੇਂ ਕੱਢਿਆ। ਪਹਿਲਗਾਮ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਦੇ ਵਿਰੁੱਧ ਜਿੰਨਾ ਰੋਸ ਉੱਠਿਆ ਤੇ ਜਿੰਨੇ ਰੋਸ ਪ੍ਰਦਰਸ਼ਨ ਹੋਏ ਨੇ, ਉਹ ਇੰਡੀਆ ਤੋਂ ਵੀ ਜ਼ਿਆਦਾ ਹੋਏ ਨੇ।
ਨਹੀਂ, ਜਿਵੇਂ ਇਸ ਹਮਲੇ ਤੋਂ ਬਾਅਦ ਜੋ ਇੰਡੀਆ ਪਾਕਿਸਤਾਨ ਦੇ ਰਿਸ਼ਤੇ ਦਾ ਤਾਂ ਪਤਾ ਲੱਗ ਹੀ ਗਿਆ ਵੀ ਜੋ ਸਾਫ਼ ਹੀ ਦਿਖ ਰਿਹਾ, ਕਾਫੀ ਕੜਵਾਹਟ ਨਜ਼ਰ ਆ ਰਹੀ ਹੈ ਦੋਨਾਂ ਹੀ ਮੁਲਕਾਂ ਪਾਸੋਂ, ਜਿਹੜਾ ਕਾਫੀ ਬੋਲਬਾਲਾ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ, ਤੇ ਇਸ ਤੋਂ ਬਾਅਦ ਕੀ ਇਸ ਦਾ ਅਸਰ ਜੋ ਜਾਤੀਵਾਦ ਤੇ ਪਵੇਗਾ?
ਦੇਖੋ, ਜਾਤੀਵਾਦ ਤੇ ਪੈਣਾ ਸੁਭਾਵਿਕ ਹੈ, ਕਿਉਂਕਿ ਮੀਡੀਆ ਹੁੰਦਾ ਦਾ ਦਰਪਣ ਹੁੰਦਾ, ਸ਼ੀਸ਼ੇ ਦਾ ਕੰਮ ਕਰਦਾ। ਪਰ ਮੀਡੀਆ ਇੱਕ ਪਾਸੇ ਚੱਲ ਰਿਹਾ, ਜਿਹੜਾ ਇੱਕ ਪਾਸੜ ਮੀਡੀਆ ਉਹਦੀ ਵੀ ਬੜੀ ਥੂ ਥੂ ਹੋ ਰਹੀ ਹੈ। ਜਿਹੜਾ ਹੁਣ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਤੋਂ ਲਾਹੌਰ, ਅੰਮ੍ਰਿਤਸਰ ਤੋਂ ਲਾਹੌਰ ਕੋਈ ਬਹੁਤੀ ਦੂਰੀ ਤੇ ਨਹੀਂ, ਜੇ 20-25 ਕਿਲੋਮੀਟਰ ਦੇ ਉਸ ਸਫ਼ਰ ਤੇ ਉਹਨਾਂ ਨੇ ਜਾਣਾ, ਆਪਣਾ ਸਮਾਨ ਭੇਜਣਾ, ਵਪਾਰ ਕਰਨਾ, ਤਾਂ ਉਹ ਵਪਾਰ ਪਹਿਲਾਂ ਦਿੱਲੀ ਜਾਂਦੀ ਹੈ ਚੀਜ਼, ਫਿਰ ਮੁੰਬਈ ਜਾਂਦੀ ਹੈ, ਉਸ ਤੋਂ ਬਾਅਦ ਕਰਾਚੀ ਜਾਂਦੀ ਹੈ, ਫਿਰ ਜਿਹੜਾ ਖਪਤਕਾਰ ਹੈ ਉਹਦੇ ਤੱਕ ਪਹੁੰਚਦੀ ਹੈ। ਉਹ ਕਿੰਨੇ ਗੁਣਾ ਵੱਧ ਜਾਂਦੀ ਹੈ, 10 ਗੁਣਾ, 20 ਗੁਣਾ, 50 ਗੁਣਾ, 100 ਗੁਣਾ। ਉਹ ਵਧਣ ਦਾ ਵੀ ਇੱਕ ਇਹੀ ਕਾਰਨ ਹੈ ਕਿ ਜਿਹੜਾ ਖਰੀਦਦਾਰ ਹੈ ਉਹਨੂੰ ਬਹੁਤ ਮਹਿੰਗੀ ਖਰੀਦਣੀ ਪੈਂਦੀ ਹੈ। ਜੇਕਰ ਭਾਈਚਾਰਕ ਸਾਂਝ ਬਰਕਰਾਰ ਹੋਵੇ, ਇਹ ਸਰਹੱਦਾਂ ਦੀ ਤਣਾਅ ਖਤਮ ਹੋਵੇ, ਤਾਂ ਸਾਨੂੰ ਚਾਹੀਦਾ ਕਿ ਉਹ ਅੰਮ੍ਰਿਤਸਰ ਤੋਂ ਲਾਹੌਰ ਸਿੱਧੀ ਜਾਵੇ ਤੇ ਬਹੁਤ ਸਸਤਾ ਰਹਿ ਜੇ ਕੰਮ, ਮਹਿੰਗਾ ਹੋਵੇ ਨਾ।
ਸਰ, ਕੀ ਨਾਮ ਹੈ ਤੁਹਾਡਾ?
ਸ਼ਾਮ ਲਾਲ ਮਹਿੰਗੀ, ਪ੍ਰਧਾਨ ਮੁਲਾਜ਼ਮ, ਜ਼ਿਲ੍ਹਾ ਫਰੀਦਕੋਟ।
ਜਿਹੜਾ ਪਹਿਲਗਾਮ ਵਿਖੇ ਜੋ ਹਿੰਦੂਆਂ ਤੇ ਅਟੈਕ ਹੋਇਆ, ਉਸ ਹਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਮਾੜੀ ਘਟਨਾ ਹੈ, ਜਿਹੜੀ ਕਿ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੂ ਸੁਰੱਖਿਅਤ ਨਹੀਂ ਤਾਂ ਕਿਹੜੇ ਮੁਲਕ ਦੇ ਵਿੱਚ ਹਿੰਦੂ ਸੁਰੱਖਿਅਤ ਹੋਊਗਾ?
ਔਰ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਸਖਤ ਤੋਂ ਸਖਤ ਐਕਸ਼ਨ ਲੈ ਕੇ ਉਹਨਾਂ ਆਤੰਕਵਾਦੀਆਂ ਤੇ ਸਬਕ ਸਿਖਾਇਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਆਤੰਕਵਾਦੀ ਹਮਲਾ ਕਰਨ ਦੀ ਸੋਚੇ ਨਾ।
ਇਹ ਜਿਹੜਾ ਹਮਲੇ ਤੋਂ ਬਾਅਦ ਦੋਨਾਂ ਮੁਲਕਾਂ ਦੇ ਰਿਸ਼ਤਿਆਂ ਵਿੱਚ ਜੋ ਕੜਵਾਹਟ ਨਜ਼ਰ ਆ ਰਹੀ ਹੈ, ਜੋ ਇੰਡੀਆ ਪਾਕਿਸਤਾਨ ਜੋ ਦੋਨੋਂ ਮੁਲਕ ਨੇ, ਦੋਨੋਂ ਆਪਸ ਵਿੱਚ ਜੋ ਕਾਫੀ ਬੋਲ ਰਹੇ ਨੇ, ਬੋਲਬਾਲਾ ਕਾਫੀ ਉਹਨਾਂ ਦਾ, ਵੀ ਕੀ ਲੱਗਦਾ ਵੀ ਇਸ ਦਾ ਅਸਰ ਜੋ ਜਾਤੀਵਾਦ ਤੇ ਪਵੇਗਾ?
ਉਸ ਮੁਲਕ ਨਾਲ ਰਿਸ਼ਤੇ ਰੱਖਣ ਦਾ ਕੀ ਫਾਇਦਾ ਜਿਹੜਾ ਮੁਲਕ ਹਮੇਸ਼ਾ ਹੀ ਆਪਣੇ ਤੇ ਹਮਲਾ ਕਰਦਾ ਹੈ, ਉਹ ਦੇਸ਼ ਦੇ ਨਾਗਰਿਕ ਸੁਰੱਖਿਅਤ ਨਹੀਂ, ਉਹ ਹਮਲਾ ਕਰਦੇ ਪਿੱਛੇ ਨਹੀਂ ਹਟਦੇ। ਮੋਦੀ ਨੂੰ ਚਾਹੀਦਾ ਕਿ ਉਹਨਾਂ ਤੇ ਸਖਤ ਐਕਸ਼ਨ ਲੈ ਕੇ ਜੋ ਵੀ ਬਣਦਾ, ਚਾਹੇ ਉਹਨਾਂ ਤੇ ਹਮਲਾ ਕਰਨਾ ਪਵੇ ਜਾਂ ਪਾਕਿਸਤਾਨ ਦੇ ਵਿੱਚ ਜਾ ਕੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਕਿ ਅੱਗੇ ਤੋਂ ਪਾਕਿਸਤਾਨ ਦੇ ਵਿੱਚ ਆ ਕੇ ਕੋਈ ਆਤੰਕਵਾਦੀ ਹਿੰਦੁਸਤਾਨ ਤੇ ਹਮਲਾ ਨਾ ਕਰੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਵਰਨ ਸਿੰਘ ਹੈ, ਮੈਂ ਇੱਥੇ ਲੋਕਲ ਸ਼ਾਪ ਕਰਦਾ ਤੇ ਇੱਥੇ ਕੋਟਕਪੂਰੇ ਦਾ ਵਸਨੀਕ ਹਾਂ।
ਤੁਸੀਂ ਸ਼ਹਿਰ ਵਾਸੀ ਦੇ ਤੌਰ ਤੇ ਜਿਹੜਾ ਹੈਗਾ ਵੀ ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਜੋ ਪਹਿਲਗਾਮ ਤੇ ਜੋ ਹਮਲਾ ਹੋਇਆ ਹਿੰਦੂਆਂ ਤੇ, ਜੋ ਉੱਥੇ ਜੋ ਭਾਰਤੀ ਲੋਕ ਨੇ ਜੋ ਮਤਲਬ ਉੱਥੇ ਮਰੇ ਨੇ, ਵੀ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਇਹ ਬਹੁਤ ਹੀ ਵੱਡੀ ਤਰਾਸਦੀ ਹੈ ਜਿਹੜਾ ਇੱਕ ਅੱਤਵਾਦੀ ਟਾਈਪ ਦੇ ਬੰਦਿਆਂ ਨੇ ਆ ਕੇ, ਜਿਨ੍ਹਾਂ ਨੂੰ ਅਦਰ ਮੁਲਕ ਦੀ ਜਿਹੜੀ ਸ਼ਹਿ ਸੀਗੀ, ਉਹਨਾਂ ਨੇ ਉਹਨਾਂ ਦੀ ਸ਼ਹਿ ਤੇ ਇੰਨੀ ਵੱਡੀ ਤਰਾਸਦੀ ਕੀਤੀ ਹੈ। ਬਹੁਤ ਹੀ ਮੰਦਭਾਗੀ ਇਹ ਜਿਹੜੀ ਘਟਨਾ ਸੀਗੀ, ਜਿਹਦਾ ਅਸੀਂ ਸਾਰੇ ਸ਼ਹਿਰ ਵਾਸੀ ਕੀ ਸਾਰਾ ਹਿੰਦੁਸਤਾਨ ਹੀ ਇਹਦਾ ਵਿਰੋਧ ਕਰਦੇ ਹਾਂ ਤੇ ਇਹਦਾ ਬਦਲਾ ਵੀ ਹਿੰਦੁਸਤਾਨ ਗਵਰਨਮੈਂਟ ਨੂੰ ਬਹੁਤ ਜਲਦੀ ਲੈਣਾ ਚਾਹੀਦਾ ਹੈ। ਐਜ਼ ਲਾਈਕ ਇਜ਼ਰਾਈਲ, ਇਜ਼ਰਾਈਲ ਦੇ ਉੱਤੇ ਗਾਜ਼ਾ ਵਾਲਿਆਂ ਨੇ ਕੀ ਕੀਤਾ ਸੀ, ਉਹਨਾਂ ਨੇ ਸੈਕੰਡ ਡੇ ਹੀ ਆਪਦਾ ਰੂਪ ਦਿਖਾਤਾ ਕਿ ਅਸੀਂ ਇਜ਼ਰਾਈਲ ਹਾਂ। ਸਾਨੂੰ ਵੀ ਇਜ਼ਰਾਈਲ ਵਾਲਿਆਂ ਤੋਂ ਕੁਛ ਨਾ ਕੁਛ ਸੇਧ ਲੈਣੀ ਚਾਹੀਦੀ ਆ ਕਿ ਜੇ ਸਾਡੇ ਬੰਦਿਆਂ ਨੂੰ ਕੋਈ ਬਾਹਰੋਂ ਆ ਕੇ ਇਸ ਤਰ੍ਹਾਂ ਕਰ ਸਕਦਾ ਤਾਂ ਉਹਨੂੰ ਅੰਜਾਮ ਮਿੰਟੋ ਮਿੰਟ ਹੀ ਮਿਲਣਾ ਚਾਹੀਦਾ।
ਇਸ ਹਮਲੇ ਨਾਲ ਇੰਡੀਆ ਪਾਕਿਸਤਾਨ ਦੇ ਰਿਸ਼ਤੇ ਤਾਂ ਤੇ ਜੋ ਸਾਫ਼ ਨਜ਼ਰ ਆ ਰਹੇ ਨੇ, ਕਾਫੀ ਬੁਖਲਾਹਟ ਨਜ਼ਰ ਆ ਰਹੀ ਹੈ ਦੋਨਾਂ ਮੁਲਕਾਂ ਵਿੱਚ, ਤੇ ਇਸ ਤੋਂ ਬਾਅਦ ਵੀ ਕੀ ਇਸਦਾ ਅਸਰ ਜੋ ਜਾਤੀਵਾਦ ਤੇ ਪਵੇਗਾ?
ਨਹੀਂ ਨਹੀਂ, ਸਾਡੇ ਹਿੰਦੁਸਤਾਨ 'ਚ ਜਾਤੀਵਾਦ ਕਦੀ ਵੀ ਨਹੀਂ ਹੋਇਆ। ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਜਿਹੜੇ ਬਾਹਰਲੇ ਲੋਕ ਆ ਕੇ ਸਾਨੂੰ ਜਾਤੀਵਾਦ ਦੇ ਨਾਂ ਤੇ ਲੜਾਉਂਦੇ ਭੜਾਉਂਦੇ ਆ, ਇਹਦਾ ਸਾਡੇ ਕੌਮ ਤੇ ਸਾਡੇ ਹਿੰਦੁਸਤਾਨੀਆਂ ਤੇ ਕੋਈ ਅਸਰ ਨਹੀਂ ਪਊਗਾ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।